ਹੈਲੋ ਦੋਸਤੋ, ਗੁੱਡ ਈਵਨਿੰਗ ਜੀ। ਦੋਸਤੋ, ਆਪਾਂ ਹੈਗੇ ਆ ਜੀ ਮਲੇਰਕੋਟਲਾ ਸ਼ਹਿਰ ਦੇ ਅੰਦਰ। ਅੱਜ ਇੱਥੇ ਆਪਣੇ ਗੁਰੂ ਤੇਗ ਬਹਾਦਰ ਜੀ ਦੇ ਜੋ ਸ਼ਹੀਦੀ ਉਤਸਵ ਜਿਹੜਾ ਹੈਗਾ ਅੱਜ ਉਹ ਮਨਾਇਆ ਜਾ ਰਿਹਾ ਤੇ ਤਿੰਨ ਸੌ ਪੰਜਾਹਵਾਂ ਇਹ ਨਗਰ ਕੀਰਤਨ ਦੇ ਸੰਬੰਧਿਤ ਅੱਜ ਇੱਥੇ ਜੋ ਇਹ ਗੁਰੂ ਤੇਗ ਬਹਾਦਰ ਸ਼ਹੀਦੀ ਉਤਸਵ ਦੇ ਉੱਤੇ ਮਨਾਇਆ ਜਾ ਰਿਹਾ ਹੈਗਾ। ਅੰਦਰਲਾ ਵਿਊ ਜਾ ਕੇ ਦਿਖਾਉਂਦੇ ਆ, ਇੱਥੇ ਦੀ ਅੱਜ ਦੀ ਐਕਟੀਵਿਟੀ ਕੀ ਕੀ ਹੈਗੀ ਆ, ਉਹ ਦਿਖਾਉਂਦੇ ਤੁਹਾਨੂੰ ਅੱਗੇ ਜਾ ਕੇ। ਦੇਖੋ ਜੀ, ਲੋਕਾਂ ਦਾ ਕਾਫੀ ਇਕੱਠ ਹੋਣਾ ਸ਼ੁਰੂ ਹੋ ਚੁੱਕਿਆ ਹੈਗਾ। ਦਿਖਾਉਂਦੇ ਆ ਤੁਹਾਨੂੰ ਆਪਾਂ ਅੰਦਰਲਾ ਵਿਊ ਜਾ ਕੇ। ਇਹ ਹੈਗਾ ਜੀ ਐਂਟਰੀ ਪੁਆਇੰਟ, ਦੇਖ ਸਕਦੇ ਹੋ ਤੁਸੀਂ ਇੱਥੇ। ਵੈਸੇ ਆਪਣੇ ਕਾਫੀ ਪ੍ਰਸ਼ਾਸਨ ਦਾ ਵੀ ਇੰਤਜ਼ਾਮ ਕੀਤਾ ਹੋਇਆ। ਚੱਲਦੇ ਹਾਂ ਜੀ ਆਪਾਂ, ਤੁਹਾਨੂੰ ਦਿਖਾਉਂਦੇ ਹਾਂ ਅੰਦਰਲਾ ਪ੍ਰੋਗਰਾਮ ਜੋ ਵੀ ਆ, ਤੇ ਕਾਫੀ ਇਕੱਠ ਲੱਗਦਾ ਮੈਨੂੰ। ਦਿਖਾਉਂਦੇ ਆ ਤੁਹਾਨੂੰ ਆਪਣਾ ਅੰਦਰਲਾ ਵਿਊ ਤੇ ਇਕੱਠ। ਇਹ ਮੁੱਢਲੀ ਸਹਾਇਤਾ ਵਾਸਤੇ ਬੈਠੇ ਨੇ ਜੀ, ਦੇਖ ਸਕਦੇ ਹੋ ਤੁਸੀਂ।
ਕਿਉਂਕਿ ਉਹ ਸੱਚੇ ਤੌਰ ਤੇ ਸੱਚੇ ਦਿਲੋਂ
ਇਹ ਹੈਗਾ ਜੀ ਲਾਈਟ ਐਂਡ ਸਾਊਂਡ ਸ਼ੋਅ ਦੋ ਹਜ਼ਾਰ ਪੱਚੀ, ਦੇਖ ਸਕਦੇ ਹੋ ਤੁਸੀਂ।
ਸੰਗਤ ਦੇ ਰੂਪ ਵਿੱਚ ਆਪਣੇ ਵੱਲ ਬੈਠੇ ਸਨ। ਜਿਨ੍ਹਾਂ ਨੇ ਚਿਹਰੇ ਉਤਲੇ ਹੋਏ ਸਨ,
ਦੇਖੋ ਜੀ, ਇੱਥੋਂ ਤੁਹਾਨੂੰ ਬਾਹਰੋਂ ਮੈਂ ਦਿਖਾ ਰਿਹਾ ਜੋ
ਪੰਜ ਮੁੱਢ ਪੜੋ, ਉਹ ਲਿਖਦੇ ਨੇ, ਪ੍ਰਗਟੇ ਗੁਰੂ ਤੇਗ ਬਹਾਦਰ ਢਾਕੇ ਸਗਲ ਸ੍ਰਿਸ਼ਟ ਕੀ ਚਾਦਰ, ਜਿਹਨੇ ਸਗਲੇ ਜਗਤ ਨੂੰ ਪੂਰੇ ਬਲ ਨੂੰ ਢੱਕਿਆ।
ਪਾਣੀ ਦਾ ਪ੍ਰਬੰਧ ਵੀ ਕੀਤਾ ਹੋਇਆ ਜੀ।
ਹਿੰਦੀ
ਅੱਛੀ ਚਾਦਰ ਪਰ ਕਿਸੇ ਦਾ ਤੋੜੀਏ ਨਾ। ਆ ਕੇ ਆਪਣੇ ਅਬੇੜੀ ਕਿਸੇ ਅਨਤਾਰੂ ਦੀ ਰੋੜੀਏ ਨਾ।
ਦੇਖ ਸਕਦੇ ਹੋ ਜੀ ਇਕੱਠ।
ਨਾ ਪੜੀਏ ਉਹਦੀ ਛੋੜੀਏ।
ਦੇਖ ਸਕਦੇ ਹੋ ਜੀ ਜੋ ਲਾਈਟ ਸ਼ੋਅ ਆ ਜੀ, ਇਹਦੇ ਵਿੱਚ ਇਕੱਠ ਦੇਖ ਸਕਦੇ ਹੋ ਤੁਸੀਂ।
ਉਹ ਹਮ ਪਰ ਜੇਕਰ ਰੁੱਸੇ ਹੋਏ ਨੂੰ ਮਨਾਵੀਏ ਨਾ। ਐਨੇ ਨੂੰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਸਾਹਿਬਜ਼ਾਦੇ ਗੋਬਿੰਦ ਰਾਏ, ਜਿਨ੍ਹਾਂ ਦੀ ਉਮਰ ਹਜੇ ਨੌ ਕੁ ਸਾਲ ਨਹੀਂ ਹੋਈ, ਆ ਕੇ ਪਿਤਾ ਦੀ ਗੱਦੀ ਦੇ ਵਿੱਚ ਸਰਕਾਰ ਦੇ ਨਾਲ ਲੜ ਕੇ ਰੱਖ ਕੇ ਪਿਤਾ ਜੀ, ਇਹ ਕੌਣ ਲੋਕ ਨੇ, ਇਹ ਕਿਉਂ ਇਹਨਾਂ ਦੇ ਚਿਹਰੇ ਉਤਰੇ ਹੋਏ ਨੇ, ਕਿਉਂ ਇਹ ਮੁਰਝਾਏ ਹੋਏ ਨੇ?
ਆਪਣੇ ਜੋ ਢਾਡੀ ਜੱਥਾ ਲੱਗਿਆ ਹੋਇਆ ਜੀ, ਉਹਦੇ ਬਾਰੇ ਤੁਸੀਂ ਸੁਣੋ ਵਿਚਾਰ ਉਹਨਾਂ ਦੇ ਢਾਡੀ ਜੱਥੇ ਦੇ।
ਕਿਉਂ ਇਹ ਹੰਭ ਰਹੇ ਨੇ, ਕਿਉਂ ਰੋ ਰਹੇ ਨੇ, ਕਿਉਂ ਕੁਰਲਾ ਰਹੇ ਨੇ? ਮੁਸਲਮ ਧਰਮ ਤਾਂ ਇਹ ਲੋਕ ਉਹ ਨੇ, ਇਹਨਾਂ ਦਾ ਧਰਮ, ਇਹਨਾਂ ਦੀ ਜ਼ਿੰਦਗੀ, ਇਹਨਾਂ ਦੇ ਮੰਦਰ, ਇਹਨਾਂ ਦੇ ਜੰਜੂ, ਇਹਨਾਂ ਦੇ ਧੋਤੀਆਂ, ਇਹਨਾਂ ਦੇ ਤਿਲਕ ਖਤਰੇ ਵਿੱਚ ਨੇ। ਗੋਬਿੰਦ ਆਖਣ ਲੱਗੇ, ਪਿਤਾ ਜੀ, ਫਿਰ ਕੋਈ ਇਹਦਾ ਉਪਾਅ?
ਦੇਖ ਸਕਦੇ ਹੋ ਜੀ ਇਕੱਠ।
ਸਤਿਕਾਰਯੋਗ ਗੁਰੂ ਤੇਗ ਬਹਾਦਰ ਸਾਹਿਬ ਆਖਣ ਲੱਗੇ, ਬੇਟਾ ਜੀ, ਇਹਨਾਂ ਦਾ ਉਪਾਅ ਇੱਕੋ ਹੀ ਹੈ, ਕੋਈ ਮਹਾਨ ਸ਼ਖਸੀਅਤ, ਮਹਾਨ ਰਹਿਬਰ ਉਹ ਹੋਵੇ ਜਿਹੜਾ ਇਹਨਾਂ ਦੀ ਖਾਤਰ ਬਲੀਦਾਨ ਦੇ ਸਕੇ, ਸੱਚ ਦੀ ਖਾਤਰ, ਧਰਮ ਦੀ ਖਾਤਰ। ਔਰ ਖਾਲਸਾ ਜੀ, ਕੀ ਪਹਿਲਾਂ ਸੱਚ ਦੇ ਖਾਤਰ ਬਲੀਦਾਨ ਨਹੀਂ ਹੋਏ? ਉਹਨਾਂ ਨੂੰ ਸੁੱਖ ਦਾ ਸੋਚ ਹੋਇਆ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਇੰਨੀਆਂ ਕੁ ਬਾਤਾਂ ਉਹਦੇ ਸਾਹਿਬਜ਼ਾਦਾ ਗੋਬਿੰਦ ਆਖਣ ਲੱਗੇ, ਸਾਹਿਬਜ਼ਾਦਾ ਜੀ, ਤੁਹਾਡੀ ਮਾਂ ਦੀ ਗੋਦ ਦੇ ਵਿੱਚ ਰੰਧੇਪੇ ਦਾ ਭਾਰ ਪੈ ਜਾਵੇਗਾ, ਝੱਲ ਲਵੋਗੇ?
ਸਟਾਮ ਵਿੱਚ ਆਉਣ ਲਈ ਤੁਹਾਡਾ ਧੰਨਵਾਦ ਹੈ ਜੀ।
ਗੋਬਿੰਦ ਆਖਣ ਲੱਗੇ, ਪਿਤਾ ਜੀ, ਇਹ ਵੀ ਸਵਾਲੀਆ ਚਿੰਨ੍ਹ।
ਇਹ ਦੇਖ ਸਕਦੇ ਹੋ ਜੀ, ਸਕੂਲਾਂ ਦੇ ਬੱਚੇ ਆ।
ਆ ਗਏ ਉਸ ਵੇਲੇ ਔਰੰਗਜ਼ੇਬ ਬਾਦਸ਼ਾਹ, ਔਰੰਗਜ਼ੇਬ ਬਾਦਸ਼ਾਹ ਦਾ ਦਿੱਲੀ ਆਪਣੇ ਨਿੱਜੀ ਰਿਸ਼ਤੇਦਾਰ ਦੇ ਪ੍ਰੇਮੀ ਦੇ ਕੋਲ ਗਿਆ ਹੋਇਆ ਸੀ। ਜਿਹੜਾ ਬਾਜੀ ਔਰੰਗ ਜਲਾਲੂ ਜਲਾਲੂ ਜਲਾਲ ਤੀਸਰਾ ਔਰੰਗਾ।
ਲਾਈਟ ਐਂਡ ਸ਼ੋਅ ਦੋ ਹਜ਼ਾਰ ਪੱਚੀ।
ਸਾਰਾ ਦਿੱਲੀ ਸ਼ਹਿਰ ਸੋਗ ਵਿੱਚ ਰੋ ਰਿਹਾ, ਸਾਰਾ ਦਿੱਲੀ ਸ਼ਹਿਰ ਸੋਗ ਵਿੱਚ ਰੋ ਰਿਹਾ, ਸਾਰਾ ਦਿੱਲੀ ਸ਼ਹਿਰ ਸੋਗ ਵਿੱਚ ਰੋ ਰਿਹਾ, ਸਾਰਾ ਦਿੱਲੀ ਸ਼ਹਿਰ ਸੋਗ ਵਿੱਚ ਰੋ ਰਿਹਾ। ਹੋ ਚਾਂਦਨੀ ਦੇ ਚੌਕ ਦਾ ਗਿਆ ਸੀਨਾ ਚੀਰਿਆ, ਸਭ ਦੀਆਂ ਅੱਖਾਂ ਵਿੱਚ ਆਇਆ ਨੀਰਿਆ, ਸਭ ਦੀਆਂ ਅੱਖਾਂ ਵਿੱਚ ਆਇਆ ਨੀਰਿਆ। ਰੁੱਖਾਂ ਦੀਆਂ ਟਹਿਣੀਆਂ ਤੋੜ ਚੋਰਿਆ, ਰੁੱਖਾਂ ਦੀਆਂ ਟਹਿਣੀਆਂ ਤੋੜ ਚੋਰਿਆ, ਸਾਰਾ ਦਿੱਲੀ ਸ਼ਹਿਰ ਸੋਗ ਵਿੱਚ ਰੋ ਰਿਹਾ, ਸਾਰਾ ਦਿੱਲੀ ਸ਼ਹਿਰ ਸੋਗ ਵਿੱਚ ਰੋ ਰਿਹਾ।
ਅਸੀਂ ਜੀ ਆਇਆਂ ਆਖਦੇ ਹਾਂ ਵਿਧਾਇਕ ਅਮਰਗੜ੍ਹ ਪ੍ਰੋਫੈਸਰ ਜਸਵੰਤ ਸਿੰਘ ਗੱਜਣ ਮਾਜਰਾ ਜੀ। ਮੈਂ ਬਹੁਤ ਹੀ ਅਦਬ ਅਤੇ ਸਤਿਕਾਰ ਦੇ ਨਾਲ ਹੁਣ ਡਾਕਟਰ ਬਲਵੀਰ ਸਿੰਘ ਜੀ ਨੂੰ ਬੇਨਤੀ ਕਰਦਾ ਕਿ ਅੱਜ ਦੇ ਇਸ ਰੂਹਾਨੀ ਸਮਾਗਮ ਵਿੱਚ ਆਪਣੇ ਵਿਚਾਰਾਂ ਦਾ ਪ੍ਰਗਟਾਵਾ ਕਰਨ। ਡਾਕਟਰ ਬਲਵੀਰ ਸਿੰਘ।
ਸਾਢੇ ਤਿੰਨ ਸੌ ਸਾਲਾਂ ਔਰ ਉਹਨਾਂ ਦੇ ਨਾਲ ਮਹਾਨ ਸ਼ਹੀਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਪੰਜਾਬ ਸਰਕਾਰ, ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ, ਮੇਰੇ ਕੈਬਨਿਟ ਦੇ ਕੁਲੀਗ ਹਰਦੀਪ ਮੁੰਡੀਆਂ ਜੀ, ਪ੍ਰੋਫੈਸਰ ਜਸਵੰਤ ਸਿੰਘ ਗੱਜਣ ਮਾਜਰਾ ਜੀ, ਜਮੀਲੁਰ ਰਹਿਮਾਨ ਜੀ, ਤੁਹਾਡੇ ਲੋਕਲ ਐਮਐਲਏ ਸਾਹਿਬ, ਡਿਪਟੀ ਕਮਿਸ਼ਨਰ, ਐਸਐਸਪੀ, ਸਾਰਾ ਜ਼ਿਲ੍ਹਾ ਪ੍ਰਸ਼ਾਸਨ ਔਰ ਪੂਰੀ ਪੰਜਾਬ ਸਰਕਾਰ ਔਰ ਪੰਜਾਬ ਦੇ ਸਾਰੇ ਲੋਕ ਪੂਰੀ ਸ਼ਰਧਾ ਦੇ ਨਾਲ ਗੁਰੂ ਜੀ ਨੂੰ ਯਾਦ ਕਰਦੇ ਆ। ਇਹ ਇੱਕ ਉਪਰਾਲਾ ਹੈ ਪੰਜਾਬ ਸਰਕਾਰ ਦਾ, ਮਾਨ ਸਰਕਾਰ ਦਾ, ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਸਾਡੇ ਗੁਰੂਆਂ ਦੀਆਂ ਕੁਰਬਾਨੀਆਂ ਔਰ ਜੋ ਸਮਾਜ ਨੂੰ ਜੋੜਨ ਵਾਸਤੇ ਜੋ ਸਾਡੇ ਗੁਰੂਆਂ ਨੇ, ਸਿੰਘਾਂ ਨੇ ਕੁਰਬਾਨੀਆਂ ਦਿੱਤੀਆਂ, ਉਹਦੇ ਬਾਰੇ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਔਰ ਪੂਰੀ ਦੁਨੀਆ ਨੂੰ ਇਹ ਸਾਡੀ ਆਵਾਜ਼ ਪਹੁੰਚੇ, ਉਹਦੇ ਵਾਸਤੇ ਇਹ ਲਾਈਟ ਐਂਡ ਸਾਊਂਡ ਜਿਹੜਾ ਪ੍ਰੋਗਰਾਮ ਰੱਖਿਆ ਗਿਆ। ਪਹਿਲਾਂ ਬਹੁਤ ਸੁਚੱਜੇ ਤਰੀਕੇ ਦੇ ਨਾਲ ਢਾਡੀ ਜਥੇ ਨੇ ਤੁਹਾਡੇ ਨਾਲ ਗੁਰੂਆਂ ਦੀ ਕੁਰਬਾਨੀ ਬਾਰੇ ਬੱਚਿਆਂ ਨੂੰ ਜਾਣੂ ਕਰਵਾਇਆ। ਹੁਣ ਇਹ ਲਾਈਟ ਐਂਡ ਸਾਊਂਡ ਹੈ। ਔਰ ਕੱਲ੍ਹ ਜਿਹੜਾ ਹੈ ਕਸ਼ਮੀਰ ਤੋਂ, ਜਿੱਥੋਂ ਕਸ਼ਮੀਰੀ ਪੰਡਤ ਆਏ ਸਨ ਕਿਰਪਾ ਰਾਮ ਜੀ ਦੀ ਅਗਵਾਈ ਵਿੱਚ, ਪਾਤਸ਼ਾਹੀ ਛੇਵੀਂ ਤੋਂ, ਉੱਥੇ ਵੀ ਮੁੱਖ ਮੰਤਰੀ ਸਾਹਿਬ ਨੇ, ਅਰਵਿੰਦ ਕੇਜਰੀਵਾਲ ਜੀ ਨੇ ਔਰ ਪੰਜਾਬ ਦੇ ਮੰਤਰੀਆਂ ਨੇ ਜਾ ਕੇ ਨਗਰ ਕੀਰਤਨ ਸ਼ੁਰੂ ਹੋਇਆ। ਅੱਜ ਤਲਵੰਡੀ ਸਾਬੋ ਤੋਂ ਵੀ ਨਗਰ ਕੀਰਤਨ, ਇਸੇ ਤਰ੍ਹਾਂ ਚਾਰ ਜਗ੍ਹਾ ਤੋਂ ਜਿਹੜੇ ਨਗਰ ਕੀਰਤਨ ਸ਼ੁਰੂ ਹੋ ਗਏ ਆ। ਔਰ ਇਹ ਸਾਰੇ ਨਗਰ ਕੀਰਤਨ ਬਾਈ ਤਰੀਕ ਨੂੰ ਸ਼ਾਮ ਨੂੰ ਅਨੰਦਪੁਰ ਸਾਹਿਬ ਪਹੁੰਚਣਗੇ ਔਰ ਉੱਥੇ ਵੀ ਲੇਜ਼ਰ ਸ਼ੋਅ, ਡਰੋਨ ਸ਼ੋਅ ਔਰ ਸਰਵ ਧਰਮ ਸੰਮੇਲਨ, ਜਿਹਦੇ ਵਿੱਚ ਸਾਰੇ ਧਰਮਾਂ ਦੇ ਧਰਮ ਗੁਰੂ ਆ ਰਹੇ ਆ, ਉਹ ਗੁਰੂ ਜੀ ਦੀ ਕੁਰਬਾਨੀ ਬਾਰੇ ਆਪਣੇ ਆਪਣੇ ਵਿਚਾਰ ਸਾਂਝੇ ਕਰਨਗੇ ਔਰ ਇਹਦੇ ਨਾਲ ਜਿਹੜਾ ਗੁਰੂ ਜੀ ਦਾ ਸੁਨੇਹਾ ਉਹ ਦੇਸ਼ ਦੇ ਕੋਨੇ-ਕੋਨੇ ਤੱਕ ਪਹੁੰਚੇਗਾ। ਔਰ ਚੌਵੀ ਤਰੀਕ ਨੂੰ ਪੰਜਾਬ ਸਰਕਾਰ ਪਹਿਲੀ ਵਾਰ ਵਿਧਾਨ ਸਭਾ ਦਾ ਸੈਸ਼ਨ, ਜਿਹਦੇ ਵਿੱਚ ਸਿਰਫ ਤੇ ਸਿਰਫ ਗੁਰੂ ਸਾਹਿਬ ਜੀ ਦੀ ਕੁਰਬਾਨੀ ਬਾਰੇ ਗੱਲਬਾਤ ਹੋਏਗੀ, ਹੋਰ ਕੋਈ ਮਸਲਾ ਨਹੀਂ ਉਸ ਦਿਨ ਵਿਚਾਰਿਆ ਜਾਏਗਾ। ਉਹਦੇ ਨਾਲ ਜਿਹੜਾ ਗੁਰੂ ਸਾਹਿਬ ਦਾ ਫਲਸਫਾ ਉਹ ਦੁਨੀਆ ਦੇ ਸਾਰੇ ਦੇਸ਼ਾਂ ਵਿੱਚ ਔਰ ਉਸ ਵੇਲੇ ਬਹੁਤ ਸਾਰੇ ਰਾਜਾਂ ਦੇ ਮੁੱਖ ਮੰਤਰੀ, ਬਹੁਤ ਸਾਰੇ ਦੇਸ਼ਾਂ ਦੇ ਰਾਜਦੂਤ, ਅੰਬੈਸਡਰਸ ਔਰ ਬਹੁਤ ਸਾਰੇ ਡਿਗਨਿਟਰੀਜ਼ ਉੱਥੇ ਮੌਜੂਦ ਰਹਿਣਗੇ। ਮੈਂ ਮਲੇਰਕੋਟਲੇ ਦੀ ਸੰਗਤ ਨੂੰ ਵੀ ਬੇਨਤੀ ਕਰਦਾ, ਮਲੇਰਕੋਟਲੇ ਦਾ ਬਹੁਤ ਇੱਕ ਸਨਮਾਨਜਨਕ ਸਿੱਖ ਇਤਿਹਾਸ ਦੇ ਵਿੱਚ ਵੀ, ਸਿੱਖਾਂ ਦੇ ਦਿਲ ਦੇ ਵਿੱਚ ਵੀ, ਜਦੋਂ ਗੁਰੂ ਸਾਹਿਬ ਨੇ ਕਸ਼ਮੀਰੀ ਪੰਡਤ ਆਏ ਜਦੋਂ ਉਹਨਾਂ ਕੋਲ, ਉਹਨਾਂ ਨੇ ਆਪਣੀ ਜ਼ਿੰਦਗੀ ਦੀ ਸੀਸ ਦਿਆ ਪਰ ਸਿਰ ਨਹੀਂ ਦਿਆ। ਉਹਨਾਂ ਨੇ ਧਰਮ ਨਹੀਂ ਹਾਰਿਆ ਔਰ ਜ਼ਬਰ ਜ਼ੁਲਮ ਦਾ ਜਿਸ ਤਰ੍ਹਾਂ ਉਹਨਾਂ ਨੇ ਸਬਰ ਨਾਲ ਮੁਕਾਬਲਾ ਕੀਤਾ, ਉਹਦੀ ਦੁਨੀਆ ਵਿੱਚ ਕਿਤੇ ਮਿਸਾਲ ਨਹੀਂ ਮਿਲਦੀ। ਔਰ ਉਹਨਾਂ ਦੇ ਨਾਲ ਜਿਹੜੇ ਉਹਨਾਂ ਦੇ ਸਿੰਘ ਸਨ, ਭਾਈ ਮਤੀ ਦਾਸ ਨੂੰ ਆਰੇ ਨਾਲ ਚੀਰਿਆ ਗਿਆ ਔਰ ਉਹਨੂੰ ਪੁੱਛਿਆ ਗਿਆ, ਲਾਲਚ ਦਿੱਤੇ ਗਏ ਔਰ ਉਹਨੂੰ ਪੁੱਛਿਆ ਗਿਆ ਕਿ ਤੁਸੀਂ ਦੱਸੋ ਕੁਝ ਕਹਿਣਾ ਚਾਹੁੰਦੇ ਹੋ? ਉਹਨਾਂ ਨੇ ਕਿਹਾ ਕਿ ਮੈਂ ਸਿਰਫ ਇਹ ਕਹਿਣਾ ਚਾਹੁੰਦਾ ਕਿ ਮੇਰਾ ਚਿਹਰਾ ਗੁਰੂ ਵੱਲ ਹੋਵੇ, ਮੈਂ ਆਪਣੇ ਗੁਰੂ ਨੂੰ ਪਿੱਠ ਨਹੀਂ ਦਿਖਾ ਸਕਦਾ। ਔਰ ਮੈਂ ਉਹਨਾਂ ਨੇ ਬਾਣੀ ਦਾ ਪਾਠ ਕਰ ਰਹੇ ਸੀ ਉਹ, ਉਹਨਾਂ ਨੇ ਕਿਹਾ ਮੈਨੂੰ ਆਹਿਸਤਾ ਆਹਿਸਤਾ ਚੀਰਿਆ ਜਾਵੇ ਤਾਂ ਕਿ ਮੈਂ ਬਾਣੀ ਦਾ ਪਾਠ ਮੁਕੰਮਲ ਕਰ ਸਕਾਂ। ਔਰ ਉਹਨਾਂ ਦੇ ਭਰਾ ਸਤੀ ਦਾਸ, ਉਹਨਾਂ ਨੂੰ ਪਹਿਲਾਂ ਰੂੰ ਵਿੱਚ ਲਪੇਟਿਆ ਗਿਆ, ਫਿਰ ਰੂੰ ਨੂੰ ਅੱਗ ਲਗਾਈ ਗਈ ਤਾਂ ਕਿ ਉਹ ਹੌਲੀ ਹੌਲੀ ਸੜੇ। ਇਸ ਤਰ੍ਹਾਂ ਗੁਰੂਆਂ ਦੇ ਚੇਲਿਆਂ ਨੂੰ ਜਿਹੜੇ ਸੀ, ਗੁਰੂਆਂ ਦੇ ਜਿਹੜੇ ਸਿੱਖ ਸਨ, ਉਹਨਾਂ ਨੂੰ ਕੋਹ ਕੋਹ ਕੇ ਮਾਰਿਆ ਗਿਆ। ਭਾਈ ਦਿਆਲਾ ਜੀ ਨੂੰ ਦੇਗ ਦੇ ਵਿੱਚ ਉਲਟਾ ਕਰਕੇ ਲਟਕਾਇਆ ਗਿਆ। ਸੋ ਇਹ ਜਿਹੜੀ ਸਾਡੀ ਕੁਰਬਾਨੀ ਸੀ, ਇਹਦੇ ਨਾਲ ਜਿਹੜੇ ਕਿਰਪਾ ਰਾਮ ਜੀ ਆਏ ਸਨ, ਉਹ ਗੁਰੂ ਦੇ ਨਾਲ ਉਹਨਾਂ ਦੇ ਪੈਰੋਕਾਰ ਬਣੇ ਦਸ਼ਮੇਸ਼ ਪਿਤਾ ਦੇ, ਉਹਨਾਂ ਨੇ ਵੱਡੇ ਸਾਹਿਬਜ਼ਾਦਿਆਂ ਦੇ ਨਾਲ ਜੰਗ ਦੇ ਵਿੱਚ ਸ਼ਹੀਦ ਹੋਏ। ਔਰ ਇਸੇ ਤਰ੍ਹਾਂ ਹਾਂ ਦਾ ਨਾਰਾ ਜੋ ਸ਼ੇਰ ਮੁਹੰਮਦ ਖਾਨ ਨਵਾਬ ਨੇ ਕਿਹਾ ਕਿ ਅਸੀਂ ਬੱਚਿਆਂ ਨਾਲ ਦੁਸ਼ਮਣੀ ਨਹੀਂ ਕਰਨੀ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਔਰ ਇਸੇ ਤਰ੍ਹਾਂ ਦੀਵਾਨ ਟੋਡਰਮਲ ਜੀ, ਉਹਨਾਂ ਨੇ ਮਾਤਾ ਗੁਜਰੀ ਤੇ ਸਾਹਿਬਜ਼ਾਦਿਆਂ ਦੀ ਕ੍ਰਮੇਸ਼ਨ ਵਾਸਤੇ ਸੋਨੇ ਦੀਆਂ ਮੋਹਰਾਂ ਰੱਖ ਕੇ ਜਗ੍ਹਾ ਲਈ।
ਹੋਰ ਠੀਕ ਹੋ ਜੀ, ਕੀ ਹਾਲ ਚਾਲ ਹੈ?
ਸਾਰੇ ਧਰਮਾਂ ਦੇ ਲੋਕਾਂ ਨੂੰ ਇਕੱਠੇ ਕੀਤਾ। ਅੱਜ ਦੇ ਜ਼ਮਾਨੇ ਵਿੱਚ, ਅੱਜ ਦੇ ਜੋ ਦੁਨੀਆ ਦੇ ਵਿੱਚ ਵਰਤਾਰਾ ਹੋ ਰਿਹਾ, ਜੋ ਦੇਸ਼ ਦੇ ਵਿੱਚ ਵਰਤਾਰਾ ਹੋ ਰਿਹਾ, ਤੇ ਫਿਰ ਨਫ਼ਰਤ ਵਾਲੀਆਂ ਸ਼ਕਤੀਆਂ ਜਿਹੜੀਆਂ ਕਿ ਦੇਸ਼ ਦੇ ਵਿੱਚ ਨਫ਼ਰਤ ਪੈਦਾ ਕਰਨ ਦੀ ਕੋਸ਼ਿਸ਼ ਕਰ ਰਹੀਆਂ, ਇਸ ਵੇਲੇ ਗੁਰੂ ਜੀ ਦੀ ਸੋਚ ਤੇ ਚੱਲਣ ਦੀ ਬਹੁਤ ਲੋੜ ਹੈ। ਤੇ ਮੈਂ ਉਮੀਦ ਕਰਦਾ ਕਿ ਜੋ ਮਾਨ ਸਰਕਾਰ ਦਾ ਉਪਰਾਲਾ ਹੈ, ਤੁਸੀਂ ਇਹ ਲਾਈਟ ਐਂਡ ਸਾਊਂਡ ਜਿਹੜਾ ਸ਼ੋਅ ਦੇਖੋਗੇ, ਇਹਦੇ ਨਾਲ ਤੁਹਾਨੂੰ ਪੂਰੀ ਗੁਰੂ ਸਾਹਿਬ ਦੀ, ਇਹਨਾਂ ਦੇ ਨਾਲ ਨਾਲ ਜੋ ਬਾਕੀ ਸਾਰਿਆਂ ਦੀ ਕੁਰਬਾਨੀ ਵੀ ਹੈ, ਭਾਈ ਮਤੀ ਦਾਸ, ਭਾਈ ਸਤੀ ਦਾਸ ਔਰ ਭਾਈ ਦਿਆਲਾ ਜੀ, ਉਹਨਾਂ ਦੀ ਕੁਰਬਾਨੀ ਦੀ ਵੀ ਸਾਰੀ ਝਲਕ ਨਜ਼ਰ ਆਏਗੀ ਔਰ ਸਾਡਾ ਜਿਹੜਾ ਸਮਾਜ ਹੈ ਇਹਦੇ ਨਾਲ ਜੁੜੇਗਾ। ਮੈਂ ਅਖੀਰ ਵਿੱਚ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਤੁਸੀਂ ਵੀ ਜ਼ਰੂਰ ਸਾਰੇ ਜਣੇ ਆਪਣੇ ਪਰਿਵਾਰ ਸਮੇਤ ਤੇਈ, ਚੌਵੀ, ਪੱਚੀ ਪ੍ਰੋਗਰਾਮ ਚੱਲੇਗਾ, ਉਸ ਤੋਂ ਬਾਅਦ ਵੀ ਚੱਲੇਗਾ ਉਨੱਤੀ ਤੱਕ। ਜਦੋਂ ਵੀ ਤੁਹਾਨੂੰ ਫੁਰਸਤ ਹੋਵੇ ਤਾਂ ਤੁਸੀਂ ਅਨੰਦਪੁਰ ਸਾਹਿਬ ਆ ਕੇ ਜ਼ਰੂਰ ਇਸ ਇਹਨਾਂ ਸਮਾਗਮਾਂ ਦੇ ਵਿੱਚ ਆਪਣੀ ਸ਼ਮੂਲੀਅਤ ਕਰੋ ਔਰ ਸਾਡੀਆਂ ਸਾਰੀਆਂ ਤਰ੍ਹਾਂ ਦੀਆਂ ਜਿਹੜੀਆਂ ਸੁਵਿਧਾਵਾਂ ਵਾਸਤੇ ਸਾਡੇ ਜਿੰਨੇ ਸਾਰੇ ਮੰਤਰੀ ਆ, ਮੁੱਖ ਮੰਤਰੀ ਆ, ਅਸੀਂ ਮੁੱਖ ਮੰਤਰੀ, ਮੰਤਰੀ, ਐਮਐਲਏ ਬਣ ਕੇ ਨਹੀਂ, ਸੰਗਤ ਦੇ ਸੇਵਾਦਾਰ ਬਣ ਕੇ ਉੱਥੇ ਸੇਵਾ ਕਰਦੇ ਹੋਏ, ਸੜਕਾਂ ਦੇ ਉੱਤੇ ਝਾੜੂ ਫੜ ਕੇ ਸੇਵਾ ਕਰਦੇ ਹੋਏ ਤੁਹਾਨੂੰ ਨਜ਼ਰ ਆਵਾਂਗੇ ਔਰ ਤੁਹਾਡੇ ਵਿੱਚ ਹਮੇਸ਼ਾ ਹਰ ਤਰ੍ਹਾਂ ਦੀ ਜਿਹੜੀ ਸੁਵਿਧਾ ਵਾਸਤੇ ਅਸੀਂ ਕੋਸ਼ਿਸ਼ ਕਰਾਂਗੇ। ਸੋ ਇਹਨਾਂ ਸ਼ਬਦਾਂ ਨਾਲ ਮੈਂ ਸੰਗਤ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਦਿੱਤੀ ਸ਼ਹਾਦਤ ਨਾਲ ਸੰਬੰਧਿਤ ਹਨ, ਜਿਨ੍ਹਾਂ ਵਿੱਚੋਂ ਹੱਕ, ਸੱਚ ਤੇ ਨਿਆਂ ਦੀ ਆਵਾਜ਼ ਬੁਲੰਦ ਹੁੰਦੀ। ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਤੇ ਉਹਨਾਂ ਦੇ ਪਿਆਰੇ ਗੁਰਸਿੱਖਾਂ ਦੀ ਸ਼ਹਾਦਤ ਨੂੰ ਅਸੀਂ ਕਰੋੜਾਂ ਵਾਰ ਸਜਦਾ ਕਰਦੇ ਹਾਂ। ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸਮਾਜ ਦੇ ਵਿੱਚ ਇੱਕ ਆਦਰਸ਼ ਮਨੁੱਖ ਦੀ ਸਿਰਜਣਾ ਕਰਨ ਵਾਸਤੇ ਹੱਕ, ਸੱਚ ਤੇ ਆਪਸੀ ਭਾਈਚਾਰੇ ਦਾ ਮਾਰਗਦਰਸ਼ਨ ਪ੍ਰਦਾਨ ਕੀਤਾ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਬਾਕੀ ਗੁਰੂ ਸਾਹਿਬਾਨ ਨੇ ਵੀ ਉਸੇ ਮਾਰਗ ਨੂੰ ਸਦੀਵੀ ਤੌਰ ਤੇ ਕਾਇਮ ਕਰਨ ਵਾਸਤੇ ਆਪਣੀਆਂ ਸ਼ਹਾਦਤਾਂ ਵੀ ਦਿੱਤੀਆਂ ਤੇ ਹੱਕ, ਸੱਚ, ਨਿਆਂ ਵਾਸਤੇ ਮਹਾਨ ਹੈ, ਜਿਸ ਦੀ ਮਿਸਾਲ ਪੂਰੀ ਕਾਇਨਾਤ ਦੇ ਵਿੱਚ ਨਹੀਂ ਮਿਲਦੀ। ਸ਼੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੀ ਸ਼ਹਾਦਤ ਨੂੰ ਦਰਸਾਉਣ ਵਾਸਤੇ ਇੱਕ ਲਾਈਟ ਐਂਡ ਸਾਊਂਡ ਸ਼ੋਅ ਤਿਆਰ ਕੀਤਾ ਗਿਆ। ਆਸ ਹੈ ਪੰਜਾਬ ਸਰਕਾਰ ਦਾ ਇਹ ਨਿਮਾਣਾ ਜਿਹਾ ਉਪਰਾਲਾ ਆਪ ਜੀ ਨੂੰ ਸਿੱਖ ਇਤਿਹਾਸ ਦੀ ਮਹਾਨ ਵਿਰਾਸਤ ਦੇ ਨਾਲ ਜੋੜਨ ਵਿੱਚ ਮਦਦਗਾਰ ਸਹਾਈ ਹੋਵੇਗਾ। ਪੇਸ਼ ਹੈ ਫਿਰ ਆਪ ਜੀ ਦੇ ਸਾਹਮਣੇ ਸਿੱਖ ਇਤਿਹਾਸ ਉੱਤੇ ਆਧਾਰਿਤ ਲਾਈਟ ਐਂਡ ਸਾਊਂਡ ਸ਼ੋਅ, ਹਿੰਦ ਦੀ ਚਾਦਰ, ਹਿੰਦ ਦੀ ਚਾਦਰ।
ਹੋ ਗਿਆ ਫੋਟੋ ਦਾ ਮੇਰੇ ਕਾਰ ਚ ਟ੍ਰਾਂਸਫਰ ਹੋ ਗਿਆ ਐਮਐਲਏ।